ਹੋਰ ਹੈ, ਕਿਸਾਨ ਇੱਥੇ ਆਪਦੀ ਜ਼ਮੀਨਾਂ ਉਹਨਾਂ ਦੀਆਂ ਖੋਹਣ ਤੇ ਆ ਗਈਆਂ, ਉਹਨਾਂ ਦੀ ਫਸਲ ਅੰਬਾਨੀ ਅਡਾਨੀ ਲੁੱਟਣ ਤੇ ਆ ਗਏ, ਜਿਸ ਕਰਕੇ ਕਿਸਾਨਾਂ ਦਾ ਦਰਦ ਹੈ। ਕਿਸਾਨ ਇੱਥੇ ਧਰਨੇ ਤੇ ਬੈਠੇ ਨੇ ਆਪਦਾ ਪਰਿਵਾਰ, ਆਪਦਾ ਸਾਰਾ ਕੁਝ ਛੱਡ ਕੇ। ਪਰ ਕਿਤੇ ਇਹ ਵੀ ਹੈ, ਅੱਜ ਤੁਸੀਂ ਕਲਾਕਾਰ ਹਰਿੰਦਰ ਸੰਧੂ ਜੀ, ਛਿੰਦਾ ਸ਼ੌਂਕੀ ਜੀ, ਮੰਗਲ ਮੰਗੀ ਜੀ ਔਰ ਭੁੱਲਰ ਸਾਹਿਬ, ਤੁਸੀਂ ਇੱਥੇ ਆਏ ਹੋ। ਤੁਸੀਂ ਇੱਥੇ ਕਲਾਕਾਰ ਸਾਰੇ ਧਰਨੇ ਤੇ ਬੈਠੇ, ਤੁਸੀਂ ਉੱਥੇ ਟੈਂਟ ਲਾ ਕੇ ਪਾਰਟੀਆਂ ਕਰ ਰਹੇ ਹੋ।
ਹਾਂ ਬਿਲਕੁਲ, ਪਾਰਟੀ ਸਪੈਸ਼ਲ, ਅਸੀਂ ਸਪੈਸ਼ਲ ਪਾਰਟੀ ਇਹ ਤੁਹਾਡਾ ਹੁਣ ਜੇ ਤੁਹਾਨੂੰ ਅਸੀਂ ਉੱਥੋਂ ਮੋੜਤਾ ਤੇ ਤੁਹਾਨੂੰ ਇਸ ਗੱਲ ਦਾ ਗੁੱਸਾ ਲੱਗ।
ਨਹੀਂ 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 ਇਹ ਗੱਲ ਨਹੀਂ ਹੈ।
ਨਹੀਂ ਨਹੀਂ ਨਹੀਂ, ਤੁਸੀਂ ਜੇ ਤੁਸੀਂ ਸਾਡੇ ਮੈਂ ਜੇ ਮੈਂ ਤੁਸੀਂ ਕੈਮਰੇ, ਤੁਸੀਂ ਉੱਥੇ ਕੀ ਲੈਣ, ਤੁਸੀਂ ਉੱਥੇ ਲੈਣ ਕੀ?
ਨਹੀਂ ਨਹੀਂ ਨਹੀਂ, ਗੱਲ ਇਹ ਹੈ ਵੀ ਕਿ ਕਿਸਾਨ ਇੱਥੇ ਧਰਨੇ ਤੇ ਬੈਠੇ, ਤੁਸੀਂ ਉੱਥੇ ਪਾਰਟੀਆਂ ਕਰ ਰਹੇ ਹੋ, ਗੁਲਾਬ ਜਾਮੁਨ ਪਕੌੜੇ ਸਾਰਾ ਕੁਝ ਚੱਲ ਰਿਹਾ।
ਰੋਟੀ ਛੱਡਤੀ? ਕਿਸਾਨ ਰੋਟੀ ਖਾ ਕੇ ਨਹੀਂ ਆਇਆ ਘਰੋਂ?
ਨਹੀਂ ਨਹੀਂ, ਕਿਸਾਨ ਤਾਂ ਸਵੇਰ ਦਾ ਬੈਠਾ, ਤੁਸੀਂ ਉੱਥੇ ਪਾਰਟੀਆਂ ਕਰ ਰਹੇ ਹੋ, ਟੈਂਟ ਲੱਗਿਆ।
ਨਹੀਂ, ਕਿਸਾਨ ਘਰੋਂ ਖਾਣਾ ਨਹੀਂ ਖਾ ਕੇ ਆਏ? ਕੌਣ ਕਹਿੰਦਾ ਪਾਰਟੀ ਕਰੇ? ਵਿਆਹ ਤੇ ਗਏ, ਜੇ ਵਿਆਹ ਲੱਗਿਆ, ਵਿਆਹ ਵਾਲੇ ਘਰੇ ਗਏ, ਕੋਈ ਸਪੈਸ਼ਲ ਸਾਨੂੰ ਖਵਾਇਆ ਨਹੀਂ।
ਵਿਆਹ ਤੇ ਸਰਪੰਚ ਸਾਹਿਬ ਦੇ ਭਤੀਜੇ ਦੀ ਫੰਕਸ਼ਨ ਸੀਗਾ, ਉਹਨਾਂ ਦੇ ਰਿਸ਼ਤੇਦਾਰ ਆਈ, ਸਾਡੇ ਰਿਸ਼ਤੇਦਾਰ ਹੈ।
ਬਿਲਕੁਲ ਤੁਸੀਂ ਗਲਤ ਪ੍ਰੈਸ ਵਾਲੇ, ਜਿੰਨਾ ਪ੍ਰੈਸ ਨੇ ਗੰਦ ਪਾਇਆ ਹੈ, ਉਹ ਹੋਰ ਕੋਈ ਨਹੀਂ ਪਾ ਸਕਦਾ।
ਨਹੀਂ ਨਹੀਂ ਨਹੀਂ। ਅੱਛਾ ਜੀ, ਅੱਛਾ ਜੀ, ਮੈਂ ਕਹਿੰਦਾ
ਤੁਸੀਂ ਹਾਂ, ਹੋਰ ਤੁਹਾਡੇ ਕੋਲ ਕੋਈ ਕੰਮ ਨਹੀਂ। ਅਸੀਂ ਕਿਹੜੇ ਕੰਮ, ਅਸੀਂ ਆਏ ਮਰਨਿਆਂ ਧਰਨਿਆਂ ਤੇ, ਤੇ ਤੁਸੀਂ ਆਪਦੇ ਵਿੱਚ ਕਿੱਲੇ ਅੜਾ ਦਿੰਦੇ ਆ।
ਅੱਛਾ ਜੀ, ਤੁਸੀਂ ਸਵੇਰੇ ਜਦੋਂ ਦੇ ਆਇਓ ਇੱਥੇ, ਤੁਸੀਂ ਉੱਥੋਂ ਆਪਦਾ ਨਿਕਲੇ ਦਾ ਆਪਦਾ ਪਾਰਟੀ ਤੇ
ਹਾਂ ਯਾਰ,
ਸਾਡਾ ਟਾਈਮ ਹੀ 2 ਵਜੇ ਦਾ ਸੀ,
ਚਲੇ ਗਏ।
ਮੈਂ ਜਿਹੜੇ ਬੰਦਿਆਂ ਨੇ ਸੱਦਿਆ ਹੈ,
2 ਵਜੇ ਦਾ।
ਹਾਂਜੀ, ਅੱਛਾ ਜੀ, ਉਹਨਾਂ ਨੇ ਬੁਲਾਇਆ, ਫੰਕਸ਼ਨ ਹੈ, ਸਾਨੂੰ
ਮੈਨੂੰ ਉਹ ਜਿਵੇਂ ਕਹਿਣਗੇ ਮੈਂ ਉਵੇਂ ਕਰੂੰਗਾ। ਜਿਹੜੇ ਮੈਨੂੰ ਬੁਲਾਇਆ, ਮੈਂ ਕੋਈ ਇੱਥੇ ਮੈਂ ਕਿਸੇ ਨੂੰ ਜਾਣਦਾ ਨਹੀਂ। ਤੁਸੀਂ ਮੈਨੂੰ ਬੁਲਾਓਗੇ, ਮੈਂ ਕਿਵੇਂ ਕਹਿ ਦੂੰਗਾ ਮੈਂ ਇੱਥੇ ਬਹਿਣਾ, ਜਦੋਂ ਇੱਥੇ ਕੋਈ ਹੈ ਹੀ ਨਹੀਂਗਾ।
ਕਿਸਾਨ ਸਵੇਰੇ ਦਾ ਸੜਕਾਂ ਤੇ ਬੈਠਾ, ਤੁਸੀਂ ਉੱਥੇ ਅੰਦਰ
ਮੈਂ ਕਹਿੰਦਾ ਮੈਂ ਇੱਥੇ
ਸਾਡਾ ਪ੍ਰੋਗਰਾਮ 2 ਵਜੇ ਦਾ ਸੀ ਬਾਈ ਜੀ। ਹਾਂ।
ਯਾਰ ਮੈਂ ਇੱਥੇ ਮੰਜਾ ਡਾਹ ਕੇ ਬਹਿ ਜਾਣਾ, ਮੈਂ ਪੈ ਜਾਣਾ, ਫੇਰ ਕਿਸਾਨ ਬਚ ਜਾਣਗੇ।
ਇੱਕ ਮਿੰਟ ਜੀ,
ਅਸੀਂ ਕਿਸਾਨਾਂ ਨੂੰ ਬਚਾਉਣ ਵਾਸਤੇ ਆਏ ਆ।
ਨਹੀਂ ਨਹੀਂ ਨਹੀਂ, ਕਿਸਾਨ ਸੜਕ ਤੇ ਬੈਠਾ, ਤੁਸੀਂ ਅੰਦਰ ਸੋਫਿਆਂ ਤੇ ਏਸੀ ਥੱਲੇ ਬੈਠੇ ਹੋ।
ਅਸੀਂ ਰੋਟੀ ਪਾਣੀ ਨਹੀਂ। ਤੁਹਾਨੂੰ ਕਿਹੜੀ ਜੈਸੀ ਆ? ਮੈਂ ਤਾਂ ਘਰੇ।